ਕਿ ਆਪਣੇ ਸ਼ੌਕ ਵੀ ਅਸੀਂ ਰੱਖਦੇ ਆ ਜਿਹੜੇ ਰੱਖਣੇ ਚਾਹੀਦੇ ਆ, ਜਿਹਦੇ ਨਾਲ ਬੰਦਾ ਇੱਕ ਜ਼ਿੰਦਾ ਦਿਲ ਰਹਿੰਦਾ।
ਕੀ ਸ਼ੌਂਕ ਨੇ?
ਬਾਈਕਸ ਦਾ, ਸਕੂਟਰਸ ਦਾ, ਵਿੰਟੇਜ, ਨਾਟ ਨਵੇਂ, ਵਿੰਟੇਜ ਵੀ ਆ ਮੇਰੇ ਕੋਲ, ਕਲਾਸਿਕ ਵੀ ਨੇ ਔਰ ਲੇਟੈਸਟ ਮਾਡਲ ਦੇ ਵੀ ਨੇ, ਕਾਰਾਂ ਵੀ ਨੇ ਉਹਦੇ 'ਚ, ਸਪੋਰਟਸ ਕਾਰਾਂ ਵੀ ਨੇ।
ਜੀ। ਹੂੰ, ਹੂੰ। ਜੀ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਕੁਆਇਨਸ ਮੇਰੇ ਕੋਲ ਬਹੁਤ ਪਏ ਨੇ ਬਾਬੇ ਨਾਨਕ ਸ਼ਾਹੀ ਵੇਲੇ ਦੇ, ਮੋਹਨਜੋ ਦੋੜੋ ਜਿਹੜੀ ਸਭਿਅਤਾ ਸੀ ਆਪਣੀ, ਸਿਵਲਾਈਜੇਸ਼ਨ ਸੀ, ਉਦੋਂ ਦੇ ਮੇਰੇ ਕੋਲ ਕੁਆਇਨਸ ਪੁਰਾਣੇ ਤੋਂ ਜ਼ਮਾਨੇ ਦੇ, ਫੋਰਨ ਦੇ ਵੀ ਸਾਰੇ ਇੰਟਰਨੈਸ਼ਨਲ ਕੁਆਇਨਸ ਨੇ ਮੇਰੇ ਕੋਲ ਬਹੁਤ ਸਾਰੇ ਪਏ ਨੇ।
ਹਾਂਜੀ। ਜੀ।
ਬੜੀ ਵਧੀਆ ਸਾਡੀ ਫੈਮਿਲੀ ਆ, ਖੁਸ਼ਹਾਲ ਫੈਮਿਲੀ ਆ।
ਜੀ।
ਮੈਡਮ ਬਹੁਤ ਕੰਮ ਕਰਦੇ ਨੇ, ਮਤਲਬ ਜਿੰਨਾ ਮੈਂ ਹਲਕੇ 'ਚ ਕੰਮ ਕਰਦਾ, ਮੇਰਾ ਖਿਆਲ ਉਸ ਤੋਂ ਵੱਧ ਇਹ ਕਰਦੇ ਨੇ।
ਹੂੰ।
ਹਲੇ ਮੈਂ ਤਾਂ ਇੱਥੇ ਪਬਲਿਕ ਡੀਲਿੰਗ ਕਰਦਾ ਹੁੰਦਾ, ਫੀਲਡ ਜੌਬ ਜ਼ਿਆਦਾ ਕਰਦੇ ਨੇ ਕਿਉਂਕਿ 100% ਤੇ ਬੜਾ ਅੱਛਾ ਸਾਰਾ ਇਹ ਚੱਲ ਰਿਹਾ ਹੈਗਾ ਤੇ ਉਹਦੇ ਨਾਲ ਨਾਲ ਲੋਕਾਂ ਦਾ ਬਹੁਤ ਪਿਆਰ ਆ ਸਾਡੇ 'ਚ।
ਜੀ, ਪਿੱਛੇ ਸਪੋਰਟ ਵਾਈਫ ਦੀ ਪੂਰੀ ਹੈ। ਜੀ। ਜੀ। ਜੀ।
ਤੇ ਬਾਕੀ ਆਪਣੇ ਸ਼ੌਕ ਵੀ ਅਸੀਂ ਰੱਖਦੇ ਆ ਜਿਹੜੇ ਰੱਖਣੇ ਚਾਹੀਦੇ ਆ, ਜਿਹਦੇ ਨਾਲ ਬੰਦਾ ਇੱਕ ਜ਼ਿੰਦਾ ਦਿਲ ਰਹਿੰਦਾ।
ਕੀ ਸ਼ੌਂਕ ਨੇ? ਜੀ।
ਸਾਡੇ ਕਈ ਤਰ੍ਹਾਂ ਦੇ ਸ਼ੌਕ ਨੇ।
ਹਾਂ।
ਸਭ ਤੋਂ ਪਹਿਲਾਂ ਤਾਂ ਮੈਨੂੰ ਪਰਿਵਾਰ ਨੂੰ ਸਾਰੇ ਨੂੰ ਆਹ ਫੁੱਲ ਬੂਟਿਆਂ ਦਾ, ਐਨਵਾਇਰਮੈਂਟ ਦਾ, ਨੰਬਰ 2 ਤੇ ਪੈਟਸ ਦਾ, ਡੌਗ ਵੀ ਹੈਗੇ ਨੇ ਸਾਡੇ ਕੋਲ।
ਹਾਂਜੀ। ਜੀ। ਹੂੰ। ਜੀ।
ਬਾਕੀ ਮੈਨੂੰ ਮੋਟਰ ਕਾਰਸ ਦਾ ਤੇ ਬਾਈਕਸ ਦਾ, ਸਕੂਟਰਸ ਦਾ, ਵਿੰਟੇਜ, ਨਾਟ ਨਵੇਂ, ਵਿੰਟੇਜ ਵੀ ਆ ਮੇਰੇ ਕੋਲ, ਕਲਾਸਿਕ ਵੀ ਨੇ ਔਰ ਲੇਟੈਸਟ ਮਾਡਲ ਦੇ ਵੀ ਨੇ, ਕਾਰਾਂ ਵੀ ਨੇ ਉਹਦੇ 'ਚ, ਸਪੋਰਟਸ ਕਾਰਾਂ ਵੀ ਨੇ, ਵਿੰਟੇਜ ਕਾਰਾਂ ਵੀ ਨੇ, ਕਲਾਸਿਕ ਕਾਰਾਂ ਵੀ ਨੇ।
ਹੂੰ। ਜੀ। ਹੂੰ, ਹੂੰ। ਜੀ।
ਉਸ ਤੋਂ ਇਲਾਵਾ ਸਟੈਂਪ ਕਲੈਕਸ਼ਨ ਮੇਰੀ ਬਚਪਨ ਦਾ ਸ਼ੌਕ ਸੀਗਾ, ਉਹ ਮੇਰੇ ਕੋਲ ਬਹੁਤ ਪਈਆਂ ਨੇ।
ਅੱਛਾ। ਹਾਂਜੀ।
ਕੁਆਇਨਸ ਮੇਰੇ ਕੋਲ ਬਹੁਤ ਪਏ ਨੇ ਬਾਬੇ ਨਾਨਕ ਸ਼ਾਹੀ ਵੇਲੇ ਦੇ, ਮੋਹਨਜੋ ਦੋੜੋ ਜਿਹੜੀ ਸਭਿਅਤਾ ਸੀ ਆਪਣੀ, ਸਿਵਲਾਈਜੇਸ਼ਨ ਸੀ, ਉਦੋਂ ਦੇ ਮੇਰੇ ਕੋਲ ਕੁਆਇਨਸ ਪੁਰਾਣੇ ਤੋਂ ਜ਼ਮਾਨੇ ਦੇ, ਫੋਰਨ ਦੇ ਵੀ ਸਾਰੇ ਇੰਟਰਨੈਸ਼ਨਲ ਕੁਆਇਨਸ ਨੇ ਮੇਰੇ ਕੋਲ ਬਹੁਤ ਸਾਰੇ ਪਏ ਨੇ।
ਹਾਂਜੀ। ਜੀ, ਜੀ। ਹੂੰ।
ਉਹਦੇ ਨਾਲ ਨਾਲ ਮੈਨੂੰ ਕੀ ਕਹਿੰਦੇ ਪੁਰਾਣੇ ਗ੍ਰਾਮੋਫੋਨ, ਰੇਡੀਓਜ਼, ਮਤਲਬ ਜੋ ਕੁਛ ਵੀ ਮਿਊਜ਼ਿਕ ਸਿਸਟਮ ਪੁਰਾਣੇ ਤੋਂ ਪੁਰਾਣੇ ਮੇਰੇ ਕੋਲ ਪਏ ਨੇ।
ਅੱਛਾ, ਉਹਦਾ ਸ਼ੌਂਕ, ਚੀਜ਼ਾਂ ਦਾ ਸ਼ੌਂਕ। ਅੱਛਾ, ਮਿਊਜ਼ਿਕ ਸਿਸਟਮ ਦੀ ਗੱਲ ਕੀਤੀ, ਕਿਹਦੇ ਗਾਣੇ ਸੁਣਨੇ ਤੁਹਾਨੂੰ ਪਸੰਦ ਨੇ?
ਮੈਂ ਜ਼ਿਆਦਾ ਇਮੋਸ਼ਨਲ ਗਾਣੇ ਸੁਣਨ ਦਾ ਸ਼ੌਕ ਰੱਖਦਾ। ਮੁਹੰਮਦ ਰਫੀ, ਮੁਕੇਸ਼, ਇਹ ਮੇਰੇ ਆਈਕਨ ਨੇ ਤੇ ਮੈਂ ਜ਼ਿਆਦਾ ਇਹਨਾਂ ਦੇ ਹੀ ਸੁਣਦਾ।
ਅੱਛਾ। ਹਾਂਜੀ। ਤੇ ਹੁਣ ਜਿਹੜੇ ਯੰਗਸਟਰਸ ਆਏ ਨੇ, ਉਹਨਾਂ ਦੇ ਵਿੱਚੋਂ ਕਿੱਧਰ?
ਇਹਨਾਂ ਦੇ ਵਿੱਚੋਂ ਮੈਨੂੰ ਅੱਛੇ ਸਾਰੇ ਨੇ। ਕੰਵਰ ਗਰੇਵਾਲ ਬਹੁਤ ਅੱਛਾ ਲੱਗਦਾ।
ਜੀ ਜੀ ਜੀ
ਰੂਹਾਨੀ ਉਹਦੇ ਬੜੇ ਅੱਛੇ ਗਾਣੇ ਹੁੰਦੇ ਨੇ।
ਹਾਂਜੀ।
ਇੱਕ ਤੁਹਾਡੇ ਉਹ ਚਲੇ ਗਏ ਦੁਨੀਆ ਤੋਂ, ਬਿੰਦ ਰੱਖੀ ਹੈ ਜੀ।
ਜੀ ਜੀ ਜੀ।
ਤੇ ਜਿਹੜੇ ਹੁਣ ਇਹਨਾਂ ਚੋਂ ਸਰਤਾਜ ਜੀ ਮਹਾਰਾਜ।
ਹਾਂਜੀ ਹਾਂਜੀ, ਇਹਨਾਂ ਦੇ ਹੈ ਸ਼ੌਂਕ।
ਹਾਂ, ਸਰਤਾਜ ਹੋ ਗਿਆ, ਮਤਲਬ ਜਿਹੜੇ ਬੜੇ ਹਲੀਮੀ ਦੇ ਨਾਲ ਔਰ ਸਹਿਜ ਸੁਭਾਅ ਦੇ ਵਿੱਚ ਬੜੀਆਂ ਗੱਲਾਂ ਕਹਿ ਜਾਂਦੇ ਨੇ।
ਹਾਂਜੀ। ਜੀ।